ਬੇਟੀ ਮੇਰੀ ਮੈਂ ਨਾ 6 ਮਹੀਨੇ ਦੀ ਮਤਲਬ ਆਪਣੀ ਭੈਣ ਕੋਲ ਗੋਦ ਲਈ ਸੀ ਤੇ ਪਾਲਿਆ ਪੋਸਿਆ, ਪੜ੍ਹਾਇਆ, ਹਿੰਦੂ ਰਿਵਾਜ ਦੇ ਨਾਲ, ਮਤਲਬ ਰੀਤੀ ਰਿਵਾਜ ਦੇ ਨਾਲ ਇਹਦਾ ਵਿਆਹ ਕੀਤਾ। ਤੇ 3 ਤਰੀਕ ਨੂੰ ਦਸੰਬਰ ਮਹੀਨੇ ਸਾਨੂੰ ਪਤਾ ਲੱਗਿਆ ਵੀ ਇਹਦੀ ਨਾ ਮਤਲਬ ਸਹੁਰੇ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਗਿਆ ਜੀ। ਤੇ ਹੁਣ ਮਤਲਬ ਮਨਜੀਤ ਸੈਣੀ ਤੇ ਉਹ ਲਕਸ਼ਮੀ ਦੇਵੀ ਜੋ ਕਿ ਉਹਦੀ ਸੱਸ ਸੀ, ਉਹਦਾ ਤੇ ਅਸੀਂ ਨਾਂ ਨਹੀਂ ਲਿਖਾਇਆ ਦਾ। ਉਹ ਮਤਲਬ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੇ ਕਬੂਲ ਕਰ ਲਿਆ ਵੀ ਅਸੀਂ ਜੀ ਮਾਰਿਆ ਇਹਨੂੰ ਗਲਾ ਘੋਟ ਕੇ। ਪਰ ਜਿਹੜੇ ਮੇਨ ਆਰੋਪੀ ਆ ਨਾ ਜੀ ਚੰਦਨ, ਉਹਦਾ ਪੱਕਾ ਨਾਂ ਦਲਜੀਤ ਸੈਣੀ ਹੈ, ਉਹਦੀ ਘਰ ਦੀ ਨਾਂ ਪੂਨਮ, ਉਹ ਹਜੇ ਵੀ ਫਰਾਰ ਆ ਜੀ। ਮੇਨ ਤੇ ਲੜਾਈ ਝਗੜਾ ਤੇ ਉਹਦੇ ਨਾਲ ਹੀ ਸਾਰਾ, ਉਹੀ ਮਾਰਦੇ ਕੁੱਟਦੇ ਸੀ ਉਹਨੂੰ ਪਹਿਲਾਂ ਵੀ ਸ਼ੁਰੂ ਤੋਂ ਵੀ, ਤੇ ਉਹਨਾਂ ਨੇ ਹੀ ਕਤਲ ਕੀਤਾ ਜੀ। ਤੇ ਪੁਲਿਸ ਵੀ ਮਤਲਬ ਕੋਈ ਉਹਦੇ ਤੇ ਐਕਸ਼ਨ ਨਹੀਂ ਕੋਈ ਲੈ ਰਹੀ, ਉਹਨਾਂ ਬਚਾਉਣ ਦੇ ਹੱਕ 'ਚ ਹੀ ਆ ਮਤਲਬ ਜੀ।
ਤੁਸੀਂ ਐਸਐਸਪੀ ਨੂੰ ਕੀ ਕਰਨ ਆਏ ਹੋ?
ਅਸੀਂ ਐਸਐਸਪੀ ਨੂੰ ਆਏ ਆ ਵੀ ਉਹਨਾਂ ਨੂੰ ਜਿਹੜੇ ਮੇਨ ਆਰੋਪੀ ਆ, ਉਹ ਤੇ ਹਜੇ ਵੀ ਬਾਹਰ ਹੈਗੇ ਆ, ਬੇਡਰੋਪ ਮਤਲਬ ਘੁੰਮੇ ਕਰਦੇ ਆ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਮੌਕੇ ਤੇ ਉਹਨਾਂ ਨੇ ਕੋਈ ਫੋਟੋਆਂ ਲਈਆਂ, ਨਾ ਕੋਈ ਮਤਲਬ ਫਿੰਗਰਪ੍ਰਿੰਟ ਲਏ। ਅਸੀਂ ਮਤਲਬ ਕਹਿੰਦੇ ਰਹੇ, ਪਰ ਉਹਨਾਂ ਨੇ ਕੋਈ ਮਤਲਬ ਸਹੀ ਕਾਰਵਾਈ ਨਹੀਂ ਕੀਤੀ ਜੀ।
ਹੁਣ ਤੁਸੀਂ ਫੇਰ ਸ਼ਿਕਾਇਤ ਦੇਣ ਵਾਸਤੇ ਆਏ?
ਹਾਂਜੀ, ਸ਼ਿਕਾਇਤ ਦੇਣ ਆਏ ਆ ਵੀ ਸਹੀ ਕਾਰਵਾਈ ਕਰੋ ਤੇ ਉਹਨਾਂ ਨੂੰ ਮਤਲਬ ਗ੍ਰਿਫਤਾਰ ਕਰੋ, ਕਿਉਂਕਿ ਉਹ ਹੁਣ ਪ੍ਰੂਫ ਵੀ ਹੋ ਗਿਆ, 2 ਮਹੀਨੇ ਹੋ ਗਿਆ, ਦਸੰਬਰ ਮਹੀਨੇ ਤੋਂ ਲੈ ਕੇ ਹੁਣ ਫਰਵਰੀ ਮਹੀਨੇ, 2 ਮਹੀਨੇ ਹੋ ਗਿਆ, ਤੇ 2 ਮਹੀਨੇ ਤੱਕ ਹਜੇ ਤੱਕ ਗ੍ਰਿਫਤਾਰ ਹੀ ਨਹੀਂ ਹੋਏ ਉਹਦੇ ਕੋਲ ਜੀ।
ਜਿਹੜੇ ਬਿਆਨ ਦੇ ਰਹੇ ਨੇ, ਇਹ ਕੌਣ ਨੇ?
ਇਹ ਸਹੁਰਾ ਸਾਹਿਬ ਆ ਜੀ ਉਹਦੇ ਜੀ, ਕੁੜੀ ਸਾਡੇ ਦੇ ਜੀ।
ਜਿਹਦੀ ਡੈਥ ਹੋਈ ਆ?
ਹਾਂਜੀ, ਡੈਥ ਹੋਈ ਹੈ ਜੀ।
ਇਹਨਾਂ ਦੇ ਇਹ ਕੀ ਕਹਿੰਦੇ ਨੇ?
ਇਹ ਕਹਿੰਦੇ ਆ ਜੀ ਮਤਲਬ ਵੀ ਮੈਂ ਘਰ ਹੀ ਮਤਲਬ ਘਰੋਂ ਬਾਹਰ ਗਿਆ ਤੇ ਉਹਨਾਂ ਨੇ ਪਲੈਨਿੰਗ ਦੇ ਆਧਾਰ ਤੇ ਨਾ ਛੋਟੇ ਮੁੰਡੇ ਨੇ ਤੇ ਨੂੰਹ ਨੇ ਮਤਲਬ ਜੀ ਮਾਰਤਾ ਜੀ। ਮੈਂ ਬੇਦਖਲ ਕੀਤੇ ਰਹੇ, ਫਿਰ ਵੀ ਉਹ ਜ਼ਬਰਦਸਤੀ ਘਰ ਰਹਿੰਦੇ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਮੇਨ ਜਿਹੜੇ ਜਿਨ੍ਹਾਂ ਨੇ ਖੂਨ ਕੀਤਾ ਉਹਨਾਂ ਨੂੰ ਮਤਲਬ ਗ੍ਰਿਫਤਾਰ ਕੀਤਾ ਜਾਏ ਜੀ।
ਮੇਰਾ ਨਾਮ ਕਸਤੂਰੀ ਲਾਲ, ਰਾਮਪੁਰ। ਗੱਲਬਾਤ ਸਰ ਇਦਾਂ ਹੋਈ ਹੈ ਵੀ ਜਦੋਂ ਦਾ ਨਿੱਕਾ ਮੁੰਡਾ ਵਿਆਹਿਆ ਦਾ ਨਾ ਛੋਟਾ, ਆਉਣ ਤੋਂ ਰੱਖ ਕੇ ਨਾ ਪਹਿਲਾਂ ਕੋਈ ਕਲੇਸ਼ ਨਹੀਂ ਹੈਗਾ ਸਾਡੇ 2-2.5 ਸਾਲ ਦਾ। ਜਦੋਂ ਦਾ ਛੋਟਾ ਮੁੰਡਾ ਵਿਆਹਿਆ ਦਾ ਨਾ, ਆਉਣ ਤੋਂ ਉਹਦੇ ਘਰ ਵਾਲੀ ਅਵਾਰਾ ਇੱਕ ਜਨਾਨੀ ਲੈ ਆਇਆ ਦਾ। ਉਹ ਲਿਆਉਣ ਦੇ ਬਾਵਜੂਦ ਜੋ ਆਣਾ ਉਹਨੂੰ ਕਲੇਸ਼ ਪੈਣਾ ਹੀ ਪੈਣਾ। ਆਣ ਕੇ ਉਹਨੂੰ ਲੜਨਾ ਘੁਲਣਾ ਉਹਦੇ ਨਾਲ, ਕਦੀ ਰਸੋਈ 'ਚ ਵੜਨਾ, ਰਸੋਈ 'ਚੋਂ ਅਸੀਂ ਕਿਵੇਂ ਬਾਹਰ ਆਉਣਾ, ਮੈਨੂੰ ਵੀ ਦਹਿਸ਼ਤ ਪਾਣੀ ਹੁਣ। ਅਸੀਂ ਵੀ ਡਰਦੇ ਡਰਦੇ ਉਹ ਕੋਲ ਟਾਈਮ ਕੱਢਿਆ। ਜਿਹੜੇ ਦਹਿਸ਼ਤ ਪਾਣੀ ਹੈ ਤੇ ਡਰਨਾ ਅਸੀਂ ਵੀ, ਘਰਦਿਆਂ ਨੇ ਵੀ ਡਰਨਾ ਬਹੁਤ ਜ਼ਿਆਦਾ, ਵੱਡੇ ਮੁੰਡੇ ਦੇ ਬੇਟੇ ਨੇ ਵੀ ਡਰਨਾ, ਉਹਨੂੰ ਦਹਿਸ਼ਤ ਪਾਣੀ ਹੁਣ। ਤੇ ਉਹਦੀ ਕਾਰਵਾਈ ਬਦਲਾ ਬਹੁਤਾ ਹੀ ਚਾਲ ਖਰਾਬ ਹੈ, ਕੰਮ ਸਾਰਾ ਉਹਦਾ ਹੀ ਹੈ ਜੋ ਵੀ ਕੀਤਾ ਉਹਨੇ। ਇਹ ਕੁੜੀ ਦੀ ਮੌਤ, ਮੈਂ ਉਹਦੇ ਘਰ ਨਹੀਂ ਹੈਗਾ, ਜਿਸ ਤਰ੍ਹਾਂ ਗੱਲਬਾਤ ਹੋਈ ਹੈ, ਮੈਂ ਬਾਹਰ ਹੀ ਪੈਲੀ 'ਚ, ਇਹਨਾਂ ਪਹਿਲਾਂ ਹੀ ਪਲਾਨ ਬਣਾਇਆ ਦਾ ਸੀਗਾ।